ਆਹ Tommy ਤੇ Thor ਨੂੰ ਖੇਤ 'ਚ ਖੇਡਦਾ ਦੇਖ ਕੇ ਖੁਸ਼ੀ ਬਹੁਤ ਹੋਈ, ਪਰ ਇੱਕ ਗੱਲ ਸੋਚ ਕੇ ਮਨ ਬਹੁਤ ਉਦਾਸ ਹੋਇਆ, ਉਹ ਗੱਲ ਕਰਦੇ ਹਾਂ। ਆਹ ਵੇਖੋ, ਆਪਾਂ ਨੇ ਝੋਨੇ ਦੀ ਪਨੀਰੀ ਲਾਉਣ ਵਾਸਤੇ ਥੋੜਾ ਖੇਤ ਵਾਹ ਕੇ ਤਿਆਰ ਕੀਤਾ ਟਰੈਕਟਰ ਨਾਲ। ਇਹ ਵੀ ਮੇਰੇ ਨਾਲ ਆ ਗਏ। ਕਿੰਨਾ ਚਾਅ ਇਹਨਾਂ ਨੂੰ ਨਵੇਂ ਖੇਤ ਵਾਹੇ ਦਾ, ਕਿਵੇਂ ਲੁੱਡੀਆਂ ਪਾਉਂਦੇ ਫਿਰਦੇ ਆ, ਕਿਵੇਂ ਇੱਕ ਦੂਜੇ ਨਾਲ ਖੇਡਦੇ ਫਿਰਦੇ ਆ। ਇਹਨਾਂ ਨੂੰ ਖੇਡਦਿਆਂ ਨੂੰ ਵੇਖ ਕੇ ਮਨ ਨੂੰ ਖੁਸ਼ੀ ਵੀ ਬਹੁਤ ਹੋਈ, ਥੋੜੀ ਉਦਾਸੀ ਵੀ ਹੋਈ, ਬਚਪਨ ਯਾਦ ਆ ਗਿਆ ਹਨਾ। ਆਓ ਪਹਿਲਾਂ ਇਹਨਾਂ ਦੀ ਗੱਲ ਕਰਦੇ ਹਾਂ, ਫਿਰ ਦੂਜੀ ਗੱਲ ਕਰਾਂਗੇ। ਆਓ ਦੇਖੋ, Tommy ਖੇਡਦਾ ਖੇਡਦਾ ਦੂਜੀ ਸਾਈਡ ਤੇ ਲੰਘ ਗਿਆ, Thor ਖੇਡਦਾ ਖੇਡਦਾ ਦੂਜੀ ਸਾਈਡ ਤੇ ਲੰਘ ਗਿਆ ਹਨਾ। ਇੱਕ ਦੂਜੇ ਤੋਂ ਅਲੱਗ ਹੋ ਗਏ। ਔਰ Tommy ਉਹਨੂੰ ਕਿਵੇਂ ਲੱਭਦਾ ਫਿਰਦਾ, ਉਹਨੂੰ ਦੀਂਹਦਾ ਨਹੀਂ, ਭਾਲਦਾ ਆਪਣੇ ਆੜੀ ਨੂੰ ਕਿ ਮੇਰਾ ਭਾਈ ਕਿੱਥੇ ਗਿਆ, ਮੇਰਾ ਆੜੀ ਕਿੱਥੇ ਗਿਆ। ਕਿਵੇਂ ਉੱਧਰਿਆ ਫਿਰਦਾ ਦੇਖੋ, ਕਦੇ ਇੱਧਰ ਦੇਖਦਾ, ਕਦੇ ਇੱਧਰ ਦੇਖਦਾ। Thor ਉਹਨੂੰ ਲੱਭ ਨਹੀਂ ਰਿਹਾ। ਆਹ ਦੇਖੋ, ਆਹ ਦੇਖੋ ਕਿਵੇਂ ਲੱਭਦਾ ਫਿਰਦਾ ਹਨਾ। ਕਿੰਨਾ ਪਿਆਰ ਹੈ ਇਹਨਾਂ ਦਾ ਆਪਸ ਵਿੱਚ। ਆਹ ਉਹਨੂੰ ਦਿਖ ਗਿਆ ਕਿ ਉਹ ਫਿਰਦਾ ਉਹਦਾ ਦੂਰ, ਮਨ ਚ ਉਹਨੂੰ ਆਵਾਜ਼ਾਂ ਮਾਰਦਾ ਉਹ ਵੀ ਆ ਜਾ, ਇੱਧਰ ਨਾ ਜਾ, ਦੂਜੇ ਕੁੱਤੇ ਵੱਢ ਲੈਣਗੇ। ਉਹਦੇ ਵੱਲ ਕਿਵੇਂ ਭੱਜ ਭੱਜ ਜਾਂਦਾ ਹਨਾ। ਆਹ ਦੇਖੋ, ਆਓ ਭੱਜ ਕੇ ਜਾਂਦਾ ਉਹਦੇ ਵੱਲ। ਉਹ ਉੱਥੇ ਆਪਣੀ ਮਸਤੀ 'ਚ ਹੈ। ਉਹ ਖੜ ਗਿਆ ਕਿ ਹੁਣ ਆਊਗਾ ਨਾ, ਉਹ ਨਹੀਂ ਆਇਆ। ਉਹ ਆਪਦੀ ਮਸਤੀ 'ਚ ਖੇਡ ਰਿਹਾ, ਮੈਨੂੰ ਕਹਿੰਦਾ ਬੁਲਾ ਉਹਨੂੰ। ਉਹ ਆ ਗਿਆ ਭੱਜ ਕੇ ਉਹ ਵੀ। ਆਹ ਦੇਖੋ ਕਿਵੇਂ ਕਬੱਡੀ ਖੇਡਦੇ ਆ ਹਨਾ। ਕਿੰਨਾ ਚਾਅ ਆ ਇਹਨਾਂ ਨੂੰ ਨਵੇਂ ਵਾਹਣ ਵਾਹੇ ਦਾ। ਇਹਨਾਂ ਨੂੰ ਖੇਡਦਿਆਂ ਨੂੰ ਵੇਖ ਕੇ ਮਨ ਨੂੰ ਬਹੁਤ ਖੁਸ਼ੀ ਹੋਈ, ਪਰ ਮਨ ਉਦਾਸ ਵੀ ਹੋਇਆ। ਆਪਣਾ ਬਚਪਨ ਯਾਦ ਆ ਗਿਆ, ਜਦੋਂ ਛੋਟੇ ਛੋਟੇ ਹੁੰਦੇ ਘਰਦਿਆਂ ਨੇ ਖੇਤ 'ਚ ਕੋਈ ਕੰਮ ਕਰਨਾ, ਰੋਟੀ ਲੈ ਕੇ ਜਾਣਾ ਹਨਾ, ਆਂਢੀਆਂ ਗੁਆਂਢੀਆਂ ਦੇ ਬੱਚਿਆਂ ਨੇ ਵੀ ਨਾਲ ਵਗ ਜਾਣਾ, ਬਹੁਤ ਚੌੜਾਂ ਕਰਨੀਆਂ, ਇੱਕ ਦੂਜੇ ਤੇ ਮਿੱਟੀ ਪਾਉਣੀ ਨੇ, ਪਾਣੀ 'ਚ ਨਹਾਉਣਾ, ਗਾਰੇ 'ਚ ਲਿਟ ਜਾਣਾ, ਲਿਬੜਨਾ, ਘਰਦਿਆਂ ਨੇ ਰੋਕਣਾ ਹਨਾ। ਉਹ ਗੱਲਾਂ ਖੇਤਾਂ 'ਚੋਂ ਬਹੁਤ ਦੂਰ ਗਈਆਂ। ਅੱਜ ਕੱਲ੍ਹ ਦੇ ਜਵਾਕ ਨਹੀਂ ਖੇਤਾਂ ਲਾਉਂਦੇ, ਉਹ ਤਾਂ ਵਿਦੇਸ਼ਾਂ ਵੱਲ ਭੱਜੀ ਜਾਂਦੇ ਆ। ਫਿਰ ਇਹਨਾਂ ਨਾਲ ਹੀ ਗੁਜ਼ਾਰੇ ਕਰਨੇ ਪੈਂਦੇ ਆ ਨਾ। ਇਹ ਇੱਕ ਟੈਨਸ਼ਨ ਦੀ ਦਵਾਈ ਨੇ। ਇਹਨਾਂ ਹੁੰਦਿਆਂ ਕੋਈ ਟੈਨਸ਼ਨ ਨਹੀਂ। ਜਦੋਂ ਚੌੜ ਕਰਦੇ ਨੇ, ਇੱਕ ਦੂਜੇ ਨਾਲ ਖੇਡਦੇ ਨੇ, ਮਨ ਬਹੁਤ ਖੁਸ਼ ਹੁੰਦਾ, ਸਾਰੀਆਂ ਗੱਲਾਂ ਭੁੱਲ ਜਾਂਦੇ ਆ। ਪਰ ਆਪਣੇ ਇਹ ਖੇਤਾਂ ਨੂੰ ਆਪਣੇ ਬੱਚਿਆਂ ਦੀ ਜ਼ਰੂਰਤ ਹੈ, ਆਪਣੀ ਪੀੜ੍ਹੀ ਦੀ ਜ਼ਰੂਰਤ ਹੈ। ਜੇ ਇਸੇ ਤਰ੍ਹਾਂ ਪੀੜ੍ਹੀ ਇਹਨਾਂ ਖੇਤਾਂ ਤੋਂ ਦੂਰ ਹੁੰਦੀ ਗਈ, ਕਿੰਨਾ ਕੁ ਟਾਈਮ ਆਪਾਂ ਇਹਨਾਂ ਖੇਤਾਂ ਨੂੰ ਸਾਂਭੀ ਜਾਵਾਂਗੇ? ਆਓ ਰਲ ਮਿਲ ਕੇ ਆਪਾਂ ਨਵੀਂ ਪੀੜ੍ਹੀ ਨੂੰ ਇਹਨਾਂ ਖੇਤਾਂ ਨਾਲ ਜੋੜੀਏ, ਉਹੀ ਰੌਣਕ ਇਹਨਾਂ ਖੇਤਾਂ ਦੇ ਵਿੱਚ ਦੁਬਾਰਾ ਲੈ ਕੇ ਆਈਏ। ਬਹੁਤ ਕੁਝ ਦਿੱਤਾ ਇਹਨਾਂ ਖੇਤਾਂ ਨੇ ਆਪਾਂ ਨੂੰ। ਆਹ ਦੇਖੋ ਕਿਵੇਂ ਚੌੜਾਂ ਕਰਦੇ ਫਿਰਦੇ ਆ ਹਨਾ। ਇਹ ਵੀ ਕਿੰਨਾ ਕੁ ਟਾਈਮ ਰਹਿਣਗੇ, ਇਹਨਾਂ ਦੀ ਉਮਰ ਬਹੁਤ ਘੱਟ ਹੁੰਦੀ ਹੈ। ਕਿਸੇ ਦੀ ਚੌਦਾਂ ਸਾਲ ਹੁੰਦੀ ਹੈ, ਕਿਸੇ ਦੀ ਤੇਰਾਂ ਸਾਲ ਹੁੰਦੀ ਹੈ। Tommy ਅੱਠ ਸਾਲਾਂ ਦਾ ਹੋ ਗਿਆ, Thor ਦੋ ਸਾਲਾਂ ਦਾ ਹੋ ਗਿਆ। ਪਤਾ ਨਹੀਂ ਕਦੋਂ ਕਿਹਨੇ ਤੁਰ ਜਾਣਾ, ਆਪਣਾ ਕਿਹੜਾ ਪਤਾ ਕਿੰਨਾ ਕੁ ਟਾਈਮ ਰਹਿਣਾ। ਪਰ ਇਹਨਾਂ ਬਿਨਾਂ ਜੀ ਨਹੀਂ ਲੱਗਣਾ। ਇਹ ਸਾਡੇ ਘਰ ਦੀ ਰੌਣਕ ਨੇ, ਸਾਡੇ ਵਿਹੜੇ ਦੀ, ਸਾਡੇ ਖੇਤਾਂ ਦੀ ਰੌਣਕ ਨੇ, ਬਹੁਤ ਪਿਆਰ ਦਿੰਦੇ ਨੇ।